ਠੱਕ ਠੱਕ ਹੀਲ ਕਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾ। ਕਾਕਾ ਜੀ ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਗਾਇਕ ਜਿਸ ਨੇ ਬਹੁਤ ਹੀ ਘੱਟ ਸਮੇਂ 'ਚ ਬਹੁਤ ਹੀ ਵੱਡਾ ਨਾਮ ਬਣਾ ਲਿਆ। ਕਾਕਾ ਜੀ ਦੇ ਗਾਣਿਆਂ ਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਨੇ ਤੇ ਰਿਪੀਟ ਤੇ ਗਾਣੇ ਕਾਕੇ ਦੇ ਸੁਣਦੇ ਨੇ। ਸੋ ਹਾਲ ਹੀ ਵਿੱਚ ਕਾਕੇ ਦੀ ਇੱਕ ਨਵੀਂ ਐਲਬਮ ਆਈ ਬਿੱਲੋ ਕਹਿੰਦੀ, ਜਿਸ ਦਾ ਇੱਕ ਗਾਣਾ ਹੈ ਹੀਲ, ਜਿਸ ਗਾਣੇ ਦੀ ਵੀਡੀਓ ਦੇ ਸੀਨ ਕੁਝ ਇਸ ਤਰ੍ਹਾਂ ਦੇ ਨੇ ਜੋ ਤੁਸੀਂ ਫੈਮਿਲੀ 'ਚ ਬੈਠ ਕੇ ਨਹੀਂ ਦੇਖ ਸਕਦੇ। ਸੋ ਇਸ ਗਾਣੇ ਦੇ ਆਉਣ ਤੋਂ ਬਾਅਦ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਤੇ ਉੱਥੇ ਹੀ ਗਾਇਕ Garry sandhu, ਜਿਸ ਨੇ ਕਦੀ ਕਾਕੇ ਦੀ ਸਪੋਰਟ ਕੀਤੀ ਸੀ, ਉਸਨੇ ਵੀ ਇੰਸਟਾ ਤੇ ਇੱਕ ਸਟੋਰੀ ਪਾ ਕੇ ਕਾਕੇ ਨੂੰ ਟੀਚਰ ਜਿਹੀ ਕੀਤੀ ਏ। ਪਹਿਲਾਂ ਤੇ ਆਓ ਤੁਹਾਨੂੰ Garry sandhu ਦੀ ਉਹ ਵੀਡੀਓ ਦਿਖਾਉਂਦੇ ਹਾਂ ਜਿਸ ਵਿੱਚ ਉਸਨੇ ਕਾਕੇ ਦੀ ਸਪੋਰਟ ਕੀਤੀ ਸੀ।
ਕਾਕਾ ਚੱਲਦਾ ਨਹੀਂ?
ਸਹੀ ਗੱਲ।
ਤੇ ਕਾਕਿਆ ਲਵ you ਓਏ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ Garry sandhu ਨੇ ਕਿਵੇਂ ਕਾਕੇ ਦੀਆਂ ਲੱਤਾਂ ਖਿੱਚੀਆਂ ਨੇ। ਜੀ ਹਾਂ, Garry sandhu ਨੇ ਇੱਕ ਸਟੋਰੀ ਪਾਈ ਜਿਸ ਵਿੱਚ ਉਸਨੇ ਰੀਲ ਪਾਈ ਕਾਕੇ ਦੇ ਨਵੇਂ ਗਾਣੇ ਦੀ। ਇਸ ਤੋਂ ਬਾਅਦ ਹੀ ਉਸਨੇ ਨਾਲ ਹੀ ਇੱਕ ਹੋਰ ਸਟੋਰੀ ਪਾ ਦਿੱਤੀ ਇੱਕ ਬੱਚੇ ਦੀ, ਜਿਸ ਵਿੱਚ ਉਹ ਬੱਚਾ ਗਾਲ ਕੱਢਦਾ ਪਿਆ ਹੈ ਤੇ ਸਿੱਧਾ ਹੀ ਕਹਿ ਸਕਦੇ ਹਾਂ ਕਿ Garry sandhu ਨੇ ਦੂਜੀ ਸਟੋਰੀ ਰਾਹੀਂ ਕਾਕੇ ਦੇ ਗਾਣੇ ਨੂੰ ਜਵਾਬ ਦਿੱਤਾ ਹੈ।
ਫੀਲ ਕਰੇ ਲੱਗਦਾ ਏ ਬੀਟ ਬਣੂ ਚੱਕਵਾਂ ਕੋਈ।
ਯਾਰ ਇਹ ਤੇ ਸੀ Garry sandhu ਦਾ ਜਵਾਬ, ਪਰ ਲੋਕ ਇਸ ਗਾਣੇ ਤੇ ਕੀ ਕਮੈਂਟ ਕਰ ਰਹੇ ਨੇ, ਆਓ ਤੁਹਾਨੂੰ ਦੋ ਚਾਰ ਕਮੈਂਟ ਵੀ ਦਿਖਾਉਂਦੇ ਹਾਂ। ਗੁਰਜੰਟ ਲਿਖਦਾ ਪਿਆ ਏ, ਹੱਦ ਹੋ ਗਈ ਯਾਰ, ਕਿੱਧਰ ਜਾਈ ਜਾਂਦੇ ਹੋ, ਸਾਰੀ ਦੁਨੀਆ ਦੇਖਦੀ ਆ, ਗੰਦ ਨਾ ਪਾਇਆ ਕਰੋ, ਗੀਤ ਕਰੋ ਪਰ ਚੱਜ ਦੇ ਕਰੋ, ਫੇਮ ਲਓ ਪਰ ਜਿਸਮ ਦਿਖਾ ਕੇ ਨਹੀਂ, ਚੰਗਾ ਗਾਓ। ਚੰਨ ਕੌਰ ਲਿਖਦੀ ਪਈ ਏ, ਕੱਪੜੇ ਲੈ ਦਿਆ ਕਰੋ ਇਹਨਾਂ ਨੂੰ, ਆਪ ਤੇ ਰਹਿੰਦਾ ਨੰਗਾ। ਮਨਪ੍ਰੀਤ ਲਿਖਦਾ ਪਿਆ ਏ, ਕਾਕਾ ਜੀ ਪਹਿਲਾ ਵਾਲਾ ਕਰੈਕਟਰ ਤੁਹਾਡਾ ਬਹੁਤ ਹੀ ਵਧੀਆ ਸੀ, ਇਹਨੂੰ ਹੁਣ ਖਰਾਬ ਨਾ ਕਰੋ, ਤੁਸੀਂ ਕਰੈਕਟਰ ਆਪਣਾ ਪਹਿਲਾ ਵਰਗਾ ਹੀ ਕਰ ਲਿਓ, ਨਹੀਂ ਤਾਂ ਫੇਲ ਹੋਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਣਾ। ਠਰਕੀ ਚਾਚੀ ਲਿਖਦੀ ਪਈ ਏ, ਖਿੱਚ ਕੇ ਰੱਖੋ ਕੰਮ, ਪੋਰਨ ਇੰਡਸਟਰੀ ਹਿਲਾ ਦਿਓ ਵੀਰ ਜੀ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਲੋਕ ਆਪਣੇ ਕਮੈਂਟਾਂ ਦੇ ਜ਼ਰੀਏ ਕਾਕੇ ਨੂੰ ਲਾਹਨਤਾਂ ਪਾ ਰਹੇ ਨੇ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਵੀ ਤੁਹਾਨੂੰ ਇਹ ਕਾਕੇ ਦਾ ਨਵਾਂ ਗਾਣਾ ਕਿਵੇਂ ਦਾ ਲੱਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਪੰਜਾਬੀ ਆਪਣੇ ਵਿਚਾਰ ਦੇ ਸਕਣ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।